ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਫਿਰ ਤੁਹਾਨੂੰ ਦਰੀਆਂ ਦੀ ਵੀਡੀਓ ਦਿਖਾਉਂਦੇ ਹਾਂ। ਦੇਖੋ, ਇਹ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਹੋਇਆ, ਦੇਖੋ ਕਲਰ ਕਲਰ ਦੀਆਂ ਪਾਏ ਵੇ ਹੈ, ਬਹੁਤ ਸਾਰੇ ਕਲਰ ਪਾਏ ਆ। ਜਿਵੇਂ ਬਚ ਜਾਂਦੇ ਆਪਣੇ ਬਣਾਏ ਹੋਏ, ਬਾਅਦ ਚ ਆਪਾਂ ਇਹਦੇ ਦੋ ਡਿਜ਼ਾਈਨ ਬਣਾਏ ਛੋਟੇ, ਫਿਰ ਆਪਾਂ ਇਹੀ ਕਲਰਾਂ ਦੀ ਫੱਟੀਆਂ ਪਾਈਆਂ, ਇਹਨਾਂ ਨੂੰ ਫੱਟੀਆਂ ਕਹਿੰਦੇ ਸੀ ਅਸਲੋਟ। ਇੱਥੇ ਫਿਰ ਵੱਡਾ ਡਿਜ਼ਾਈਨ ਬਣਾਇਆ ਆਪਾਂ, ਇਹ ਵਾਲਾ ਡਿਜ਼ਾਈਨ ਹੀ ਇੱਥੇ ਵੱਡਾ ਬਣਾਇਆ ਇੱਕ, ਫਿਰ ਫੱਟੀਆਂ ਪਾਈਆਂ, ਫਿਰ ਇਹ ਡਿਜ਼ਾਈਨ ਬਣਾਏ ਦੋ, ਫਿਰ ਫੱਟੀਆਂ ਪਾਈਆਂ। ਦੇਖੋ, ਇਹ ਜਿਵੇਂ ਆਪਣੇ ਸਾਰੇ ਬਚ ਜਾਂਦਾ ਸੀ, ਥੋੜ੍ਹਾ ਥੋੜ੍ਹੇ ਰੰਗ ਬਚ ਜਾਂਦੇ ਕਲਰ ਉਹਨਾਂ ਦੀ, ਫਿਰ ਇਸ ਤਰ੍ਹਾਂ ਡਿਜ਼ਾਈਨ ਬਣਾ ਲੈਂਦੇ ਸੀ। ਇਹਦੀ ਜਾਲੀ ਇਸ ਤਰ੍ਹਾਂ ਬੰਨੀ ਹੋਈ ਹੈ, ਦੇਖੋ ਇਹ ਵੀ ਬਹੁਤ ਪਿਆਰੀ ਹੈ। ਤੁਸੀਂ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ ਇਹ। ਲਓ ਜੀ, ਆਹ ਆਪਣੀ ਹੈਗੀ ਨਰਮੇ ਦੇ ਬੂਟਿਆਂ ਦੀ, ਨਰਮੇ ਦੇ ਬੂਟਿਆਂ ਦਾ ਡਿਜ਼ਾਈਨ ਵੱਜਦਾ ਸੀ। ਇਹਦੀ ਰੈੱਡ ਕਲਰ ਹੋਏ ਆ, ਦੇਖੋ, ਤੇ ਇਸ ਪਾਸੋਂ ਸ਼ੁਰੂ ਹੋਈ ਸੀਗੀ। ਦੇਖੋ, ਚਿੱਟੇ ਇਹਦੇ ਵੀ ਚਿੱਟਾ ਨਰਮੇ ਦਾ ਚਿੱਟਾ ਹੁੰਦਾ, ਚਿੱਟੇ ਫੁੱਟ ਖਿੜਦੇ ਆ ਨਰਮੇ ਦੇ, ਦੇਖੋ, ਤੇ ਹਰੀਆਂ ਟਾਹਣੀਆਂ ਤੇ ਸਾਦਾ ਹੀ ਡਿਜ਼ਾਈਨ ਬਣਾਤਾ। ਦੇਖੋ, ਇਹ 'ਚ ਪੰਜ ਫੁੱਲ, ਤਿੰਨ, ਦੋ ਥੱਲੇ ਸ਼ੁਰੂ 'ਚ, ਫਿਰ ਇੱਕ, ਫਿਰ ਦੋ। ਇਹਦੇ ਕੋਈ ਬਾਰਡਰ ਨਹੀਂ ਲਾਇਆ। ਦੇਖੋ, ਤੁਸੀਂ ਦੱਸਿਓ ਇਹ ਤੁਹਾਨੂੰ ਕਿਹੋ ਜਿਹੀ ਲੱਗੀ। ਇਹਦੀ ਜਾਲੀ ਦੇਖੋ ਇਸ ਤਰ੍ਹਾਂ ਬਣਾਈ ਹੋਈ ਹੈ। ਇਹ ਸੂਤ ਘਰੇ ਹੀ ਤਿਆਰ ਕਰਿਆ ਹੋਇਆ, ਸਾਰਾ ਕੁਛ ਘਰੇ ਹੀ ਤਿਆਰ ਕਰਦੇ ਸੀ, ਬਾਜ਼ਾਰੋਂ ਕੁਛ ਵੀ ਨਹੀਂ ਲਿਆਂਦਾ, ਘਰ ਦਾ ਹੀ ਤਿਆਰ ਕੀਤਾ ਹੋਇਆ ਸਾਰਾ ਕੁਛ। ਹੁਣ ਤੁਹਾਨੂੰ ਅਗਲੀ ਦਰੀ ਵਿਖਾਉਣੇ ਆ। ਲਓ ਜੀ, ਇਹਦੀ ਚਿੱਟੀ ਭੋਏ ਆ ਤੇ ਇਹਦਾ ਬਾਰਡਰ ਪਾਇਆ ਹੋਇਆ ਰੈੱਡ, ਦੇਖੋ, ਤੇ ਆਹ ਇਹਦੀ ਜਾਲੀ ਹੈ, ਦੇਖੋ ਬਣਾਈ ਹੋਈ। ਤੇ ਇਹਦਾ ਕਲਕੱਤੇ ਦੇ ਬੋਹੜ ਦੀ ਦਰੀ ਹੈ ਇਹ, ਦੇਖੋ, ਇਹ ਦਰੀ ਦਾ ਨਾਂ ਸੀ ਕਲਕੱਤੇ ਦਾ ਬੋਹੜ ਦਾ ਡਿਜ਼ਾਈਨ ਦਾ ਨਾਂ। ਦੇਖੋ, ਇਹਦੇ ਤਿੰਨ ਪਾਏ ਹੋਏ ਆ ਤੇ ਇਸ ਪਾਸੇ ਵੀ ਇਹ ਬਾਰਡਰ ਬਣਾਇਆ ਹੋਇਆ, ਦੇਖੋ ਚਾਰ ਚੁਫੇਰੇ ਇਹ ਬਣਦਾ ਸੀਗਾ। ਇਹ ਮੇਰੀ ਆਪ ਦੀ ਬੁਣੀ ਹੋਈ ਹੈ। ਸਭ ਤੋਂ ਜਦੋਂ ਮੈਂ ਸਿੱਖੀ ਸੀ ਰੈੱਡ ਕਲਰ ਦੀ ਬਣਾਈ ਸੀ ਆਹ ਆਹ ਵਾਲੀ, ਤੇ ਦੂਜੇ ਨੰਬਰ 'ਤੇ ਇਹ ਬਣਾਈ ਸੀਗੀ। ਇਹ ਕਲਕੱਤੇ ਦੇ ਬੋਹੜ ਦੀ ਵੱਜਦੀ ਹੈ। ਤੇ ਦੇਖੋ ਇਹਦੇ ਆਹ ਪੱਤੇ ਬਣਾਏ ਹੋਏ ਆ ਬੋਹੜ ਦੇ ਵੱਡੇ ਵੱਡੇ। ਤੁਸੀਂ ਦੱਸਿਓ ਇਹ ਤੁਹਾਨੂੰ ਕਿਹੋ ਜਿਹੀ ਲੱਗੀ ਦਰੀ। ਇਹ ਜਦੋਂ ਮੈਂ ਸ਼ੁਰੂ ਕੀਤੀਆਂ ਸੀ ਬੁਣਨੀਆਂ, ਪਹਿਲੇ ਨੰਬਰ 'ਤੇ ਇਹ ਵਾਲੀ ਬਣਾਈ ਸੀ, ਦੂਸਰੇ ਨੰਬਰ 'ਤੇ ਇਹ ਵਾਲੀ ਬਣਾਈ ਸੀ ਜਦੋਂ ਮੈਂ ਪੜ੍ਹਾਈ ਪੂਰੀ ਕਰਕੇ। ਇਹਦੀ ਜਾਲੀ ਦਾ ਡਿਜ਼ਾਈਨ ਦੇਖੋ, ਇਹ ਇਸ ਤਰ੍ਹਾਂ ਕੀਤੀ ਹੋਈ ਹੈ ਵੀ ਖਰਾਬ ਨਾ ਹੋਵੇ, ਇਹ ਸਿੱਧੀ ਸਿੱਧੀ ਰਹਿੰਦੀ ਹੈ, ਮੋੜ ਕੇ ਵਿੱਚ ਤੈਅ ਮਾਰ ਦਿੰਦੇ ਜਦੋਂ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਕਿਹੋ ਜਿਹੀ ਲੱਗੀ। ਹੁਣ ਤੁਹਾਨੂੰ ਇੱਕ ਦਰੀ ਹੋਰ ਦਿਖਾਉਣੀ ਹੈ। ਇਹਦੀ ਲੀਲੀ ਭੋਏ ਹੈ ਦਰੀ ਦੀ। ਦੇਖੋ ਜੀ, ਇਹ ਵੀ ਮੇਰੀ ਖੁਦ ਦੀ ਬਣਾਈ ਹੋਈ ਹੈ। ਇਹਦੇ ਦੋ ਫੁੱਲ ਆ, ਦੇਖੋ ਇੱਕ ਇੱਧਰ ਖੱਬੇ ਸੱਜੇ ਫੁੱਲ ਦੀ ਇਹ ਵੱਜਦੀ ਸੀ ਦਰੀ। ਇਹ 'ਚ ਇੱਕ ਹੀ ਫੁੱਲ ਆ ਇਹ ਅਤੇ ਇਹਦੇ ਤਿੰਨ ਫੁੱਲ ਬਣਾਏ ਆ ਵੀ। ਦੇਖੋ ਇੱਕ, ਦੋ, ਦੋ ਸ਼ੁਰੂ 'ਚ ਅਤੇ ਇੱਕ ਉੱਥੇ, ਇੱਕ ਫੁੱਲ ਆ ਐਡਾ। ਦੇਖੋ ਇਹ 'ਚ ਦੋ ਕਲਰ ਆ, ਫਿੱਕਾ ਅਤੇ ਗੂੜਾ ਫੁੱਲ ਬਣਾਇਆ। ਦੇਖੋ ਵਿੱਚ ਚਿੱਟਾ ਪਾਇਆ ਅਤੇ ਤੋਤੇ ਰੰਗਾ ਡਿਜ਼ਾਈਨ ਬਣਾਇਆ, ਲੀਲੇ ਕਲਰ ਦੀ ਹੈ ਅਤੇ ਯੈਲੋ ਕਲਰ ਦਾ ਇਹ 'ਚ ਬਾਰਡਰ ਬਣਾਇਆ। ਦੇਖੋ ਇਹ ਵੀ ਚਾਰ ਚੁਫੇਰੇ ਬਾਰਡਰ ਬਣਾਇਆ ਹੋਇਆ ਅਤੇ ਇਹਦੀ ਜਾਲੀ ਇਸ ਤਰ੍ਹਾਂ ਦੀ ਹੈ। ਦੇਖੋ ਇਸ ਤਰ੍ਹਾਂ ਕਰਕੇ ਦਿਖਾਉਂਦੇ ਹਾਂ, ਇਹਦੀ ਜਾਲੀ ਬਣਾਈ ਹੋਈ ਹੈ, ਡਿਜ਼ਾਈਨ ਇਹਦਾ ਐਂ ਬਣਾਇਆ ਹੋਇਆ ਜਾਲੀ ਦਾ। ਇਹ 'ਚ ਮੋਰਨੀ ਬਣਾਈ ਹੋਈ ਹੈ, ਇੱਕ ਮੋਰਨੀ ਇੱਧਰ ਬਣਾਈ ਹੋਈ ਹੈ। ਦੇਖੋ ਇਹ ਵੀ ਮੇਰੀ ਖੁਦ ਦੀ ਬਣਾਈ ਹੋਈ ਹੈ। ਦੇਖੋ ਆਹ ਸੀ ਬਾਰਡਰ, ਇਹ ਫੁੱਲ ਇੱਧਰ ਇੱਕ ਇੱਧਰੋਂ ਜਦੋਂ ਬਣਾ ਕੇ ਲਿਆਉਂਦੇ ਸੀ ਫਿਰ ਇੱਧਰੋਂ ਹੀ ਐਵੇਂ ਹੀ ਸ਼ੁਰੂ ਕਰਨਾ ਪੈਂਦਾ ਸੀ ਵੀ ਉੱਧਰ ਸਿਰਾ ਜਾਵੇ। ਦੇਖੋ ਦੋ ਇੱਧਰਲੇ ਸਿਰੇ 'ਤੇ, ਵਿਚਾਲੇ ਇਹਦੇ ਵੀ ਇੱਕ ਹੈ ਅਤੇ ਇਹਦੇ ਵੀ ਇੱਕ ਆਇਆ ਵੀ ਉਸ ਹਿਸਾਬ ਨਾਲ। ਦੇਖੋ ਇੱਕ ਉੱਧਰ ਇੱਕ ਇੱਧਰ। ਹੁਣ ਤਾਂ ਕੋਈ ਇੰਨਾ ਮੱਥਾ ਨਹੀਂ ਮਾਰਦਾ ਗਾ। ਦੇਖੋ ਜਮਾਂ ਐਂ ਲੱਗਦਾ ਨਾ ਵੀ ਅਸਲੀ ਦਾ ਹੀ, ਅਸਲੀ ਦੀ ਮੋਰਨੀ ਦੇਖੋ ਲੱਗਦੀ, ਡਿਜ਼ਾਈਨ ਬਣਾਇਆ ਹੋਇਆ, ਇਹਦਾ ਬਾਰਡਰ ਬਣਾਇਆ ਅਤੇ ਇਹਦੀ ਪੁੱਠ ਸਿੱਧ ਇਹਦੀ ਇਹਨਾਂ ਦੀ ਕੋਈ ਨਹੀਂ। ਦੇਖੋ ਇੱਧਰੋਂ ਵੀ ਉਵੇਂ ਹੀ ਹੈ ਅਤੇ ਇੱਧਰੋਂ ਵੀ ਉਵੇਂ ਹੀ ਹੈ। ਤੇ ਸਾਨੂੰ ਦੱਸਿਓ ਵੀ ਤੁਹਾਨੂੰ ਇਹ ਜ਼ਿਆਦਾ ਪਸੰਦ ਇਹ ਆਈ, ਇਹ ਵਾਲੀ ਕਿ ਇਹ ਵਾਲੀ ਕਲਕੱਤੇ ਦੇ ਬੋਰਡ ਵਾਲੀ ਕਿ ਨਰਮੇ ਦੇ। ਇੱਕ ਆਹ ਜਿਹੜੇ ਬਚੇ ਖੁਚੇ ਰੰਗਾਂ ਦੀ ਬਣਾਈ ਹੋਈ ਸੀ, ਇਹ ਵੀ ਬਹੁਤ ਪਿਆਰੀ ਹੈ। ਦੇਖੋ ਬਚੇ ਖੁਚਿਆਂ ਦੀ ਤਿਆਰ।
ਇਸ ਤਰ੍ਹਾਂ ਦੇ ਡਿਜ਼ਾਈਨ ਹੁਣ ਤਾਂ ਮਿਲਦੇ ਹੀ ਨਹੀਂ ਗੇ। ਅਤੇ ਹੁਣ ਤੁਹਾਨੂੰ ਝੋਲੇ ਦਿਖਾਉਣੇ ਆ, ਦੇਖੋ। ਇਹ ਨੀਲੇ ਕਲਰ ਦਾ ਪਾਇਆ ਹੋਇਆ ਅਤੇ ਇਹ ਵੀ ਬਣਾਇਆ ਹੋਇਆ, ਦੇਖੋ ਤਣੀਆਂ ਲੱਗੀਆਂ। ਦੇਖੋ, ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਇਹਨੂੰ ਕਪਾਹ ਦੇ ਫੁੱਟਾਂ ਦਾ ਕਹਿੰਦੇ ਸੀਗੇ। ਦੇਖੋ, ਕਪਾਹ ਦੇ ਫੁੱਟ ਖੜੇ ਹੋਏ ਆ ਅਤੇ ਦੂਜੇ ਪਾਸੇ ਇਹਦੇ ਠੂਹਾ ਬਣਾਇਆ ਹੋਇਆ। ਦੇਖੋ, ਲੱਗਦਾ ਨਾ ਅਸਲੀ ਦਾ ਠੂਹਾ। ਸਾਡੇ ਵੇਲੇ ਤਾਂ ਬਹੁਤ ਮੱਥਾ ਮਾਰਦੇ ਸੀਗੇ, ਹੁਣ ਤਾਂ ਕੋਈ। ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ। ਦੇਖੋ, ਆਹ ਖੇਸ ਵੀ ਮੇਰੇ ਖੁਦ ਦੇ ਬੁਣੇ ਹੋਏ ਆ। ਇਹ ਬਰਫੀ ਦਾ ਡਿਜ਼ਾਈਨ ਵੱਜਦਾ ਸੀ ਖੇਸਾਂ ਦਾ। ਇਹ ਡਿਜ਼ਾਈਨ ਵਾਲੇ ਖੇਸ ਅਗਲਾ ਦੋ ਜਾਂ ਚਾਰ ਹੀ ਬਣਾਉਂਦਾ ਹੁੰਦਾ ਸੀ। ਜਿਵੇਂ ਕੁੜੀਆਂ ਹੁੰਦੀਆਂ ਸੀ, ਇੱਕ ਕੁੜੀ ਨੂੰ ਦੋ ਖੇਸ ਦਿੰਦਾ ਸੀ। ਦੇਖੋ, ਇਹਨਾਂ ਦੀ ਕੋਈ ਫੁੱਟ ਸਿੱਧ ਨਹੀਂ। ਦੇਖੋ, ਇੱਧਰੋਂ ਵੀ ਇਸ ਤਰ੍ਹਾਂ ਅਤੇ ਇੱਧਰੋਂ ਵੀ ਇਸ ਤਰ੍ਹਾਂ, ਤੇ ਇਹਦੇ ਬੰਬਲ ਵੱਟੇ ਹੋਏ ਦੇਖੋ। ਹੁਣ ਤੁਹਾਨੂੰ ਅਗਲਾ ਵਿਖਾਉਂਦੇ ਆ, ਦੋ ਰੰਗਾਂ 'ਚ ਹੀ ਹੈ। ਦੇਖੋ, ਇਹ ਵੀ ਘਰੇ ਬਣਾਇਆ ਹੋਇਆ। ਇਹਦੇ ਬੰਬਲ ਵੱਟ ਕੇ ਜੰਜੀਰੀ ਬੰਨੀ ਹੋਈ ਹੈ। ਦੇਖੋ, ਇਹ ਸਾਡੀ ਦਾਦੀ ਨੇ ਸਿਖਾਈ ਸੀ ਸਾਨੂੰ, ਦੇਖੋ ਜੰਜੀਰੀ ਬੰਨਣੀ। ਉਦੋਂ ਤਾਂ ਅਸੀਂ ਛੋਟੀਆਂ ਹੀ ਸੀਗੀਆਂ, ਜੰਜੀਰੀ ਊਂ ਖੇਸਾਂ ਜਿਹੜੇ ਵੀ ਆਪਾਂ ਘਰੇ ਖੇਸ ਲੈਂਦੇ ਹੁੰਦੇ ਸੀਗੇ, ਉਹਨਾਂ 'ਤੇ ਸਿਖਾਈ ਸੀ। ਉਦੋਂ ਬਾਅਦ ਹੀ ਉਹ ਉਹਦੀ ਤਾਂ ਡੈਥ ਹੋ ਗਈ ਸੀ। ਉਦੋਂ ਬਾਅਦ ਅਸੀਂ ਤਾਂ ਇਹ ਬਣਾਏ ਆ ਖੇਸ ਸਿੱਖੀਆਂ। ਉਦੋਂ ਅਸੀਂ ਛੋਟੀਆਂ ਸੀਗੀਆਂ ਜਦੋਂ ਸਾਡੀ ਦਾਦੀ ਦੀ ਡੈਥ ਹੋ ਗਈ ਸੀ। ਇਹ ਸਾਡੀ ਦਾਦੀ ਨੇ ਸਾਨੂੰ ਸਿਖਾਇਆ ਸੀ, ਛੋਟੀਆਂ ਛੋਟੀਆਂ ਨੂੰ ਸਿਖਾਤਾ ਸੀ। ਜਿਵੇਂ ਅੱਗੇ ਲੋਕ ਘਰੇ ਖੇਸ ਹੀ ਗਰਮੀਆਂ 'ਚ ਖੇਸ ਹੀ ਲੈਂਦੇ ਸੀ ਅਤੇ ਉਹਨਾਂ ਦੇ ਬੰਬਲ ਵੱਟ ਕੇ ਜੰਜੀਰੀ ਸਿਖਾਈ ਸੀ ਉਹਨੇ ਸਾਨੂੰ। ਆਹ ਡਿਜ਼ਾਈਨ ਇਹਦੇ ਵੀ ਬਣਾਉਂਦੇ ਹੁੰਦੇ ਸੀ। ਦੇਖੋ, ਆਹ ਬਾਰਡਰ ਬਣਿਆ ਹੋਇਆ, ਆਹ ਕੰਨੀ ਵਾਲਾ ਪਾਸਾ ਅਤੇ ਆਹ ਹੈਗਾ ਦੂਜਾ ਪੱਲੇ ਵਾਲਾ ਪਾਸਾ, ਪੱਲੇ 'ਤੇ ਬਾਰਡਰ ਬਣਿਆ ਹੋਇਆ। ਇੱਕ ਪਾਸੇ ਤੋਂ ਇਹ ਦੂਹਰਾ ਕੀਤਾ ਹੋਇਆ। ਦੇਖੋ, ਇੱਕ ਆਹ ਦੋ ਇਸ ਤਰ੍ਹਾਂ ਦੂਹਰਾ ਕੀਤਾ ਹੋਇਆ ਇੱਕ, ਅਤੇ ਇੱਕ ਪਾਸਾ ਆਹ ਉਹ ਇੱਧਰ, ਅਤੇ ਆਹ ਕੰਨੀ ਇਹਦੀ। ਇਹਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ, ਦੋਨਾਂ ਪਾਸਿਆਂ ਤੋਂ ਇੱਕੋ ਜਿਹਾ। ਦੇਖੋ, ਇੱਧਰੋਂ ਵੀ ਉਹੋ ਜਿਹਾ ਹੀ ਹੈ ਅਤੇ ਇੱਧਰੋਂ ਵੀ, ਅਤੇ ਇਹਦੇ ਵੀ ਬਾਰਡਰ ਬਣਿਆ ਹੋਇਆ। ਇਹ ਡਿਜ਼ਾਈਨ ਪਾਉਂਦੇ ਹੁੰਦੇ ਸੀ, ਤਿੰਨ ਚਾਰ ਲੜਾ ਧਾਗਾ ਕਰਕੇ ਇੱਕ ਵਾਰੀ ਟਪਾ ਦਿੰਦੇ ਸੀ, ਫਿਰ ਆਹ ਸੰਨ 'ਚ ਬੁਣ ਕੇ ਫਿਰ ਫਿਰ ਇਹ ਇਹਦੇ ਵੀ ਇਹ ਕੰਨੀ ਬੁਣੀ ਬਣੀ ਹੋਈ ਹੈ ਅਤੇ ਇਹਦੇ ਜੰਜੀਰੀ ਨਹੀਂ ਬੰਨੀ ਹੋਈ।
ਦੇਖੋ, ਹੁਣ ਤਾਂ ਕੋਈ ਨਹੀਂ ਇਹ ਚੀਜ਼ਾਂ ਬਣਾਉਂਦਾ। ਅਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਡਿਜ਼ਾਈਨ ਕਿਹੋ ਜਿਹਾ ਲੱਗਿਆ। ਦੇਖੋ, ਆਹ ਵੀ ਬਣਾਏ ਹੋਏ ਸੀ ਘਰੇ ਅਤੇ ਆਹ ਵੀ ਘਰੇ ਬਣਾਏ ਹੋਏ ਸੀ ਸਾਡੇ। ਦੇਖੋ ਕੰਨ ਇਹਨਾਂ ਦੇ ਵੀ ਜੰਜੀਰੀਆਂ ਬੰਨੀਆਂ ਹੋਈਆਂ। ਦੇਖੋ, ਇਸ ਤਰ੍ਹਾਂ ਦੇ ਕੰਨੀਆਂ ਡਿਜ਼ਾਈਨ ਬਣਾਉਂਦਾ ਅਗਲਾ। ਇਹਨਾਂ ਦੇ ਵੀ ਉਹੀ ਕੁਛ ਬਣਾਇਆ ਹੋਇਆ। ਸਾਨੂੰ ਤੁਸੀਂ ਜ਼ਰੂਰ ਦੱਸਣਾ ਵੀ ਤੁਹਾਨੂੰ ਕਿਹੜੀ ਸਾਰਿਆਂ ਤੋਂ ਜ਼ਿਆਦਾ ਚੀਜ਼ ਪਸੰਦ ਆਈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਅਤੇ ਸਾਰਿਆਂ ਤੋਂ ਵੱਧ ਦਰੀ ਕਿਹੜੀ ਪਸੰਦ ਆਈ, ਕਿਹੜੀ ਚੀਜ਼ ਤੁਹਾਨੂੰ ਸਾਰਿਆਂ ਤੋਂ ਵੱਧ ਪਸੰਦ ਆਈ। ਅਤੇ ਇਹਦਾ ਕੋਈ ਪੁੱਠ ਸਿੱਧ ਨਹੀਂ। ਦੇਖੋ, ਜਿਸ ਤਰ੍ਹਾਂ ਦੀ ਉੱਧਰੋਂ ਹੈ ਉਸੇ ਤਰ੍ਹਾਂ ਦੀ ਇੱਕੋ ਜਿਹੀ ਦੋਨਾਂ ਪਾਸਿਆਂ ਤੋਂ ਬਣਦੀ ਸੀ ਇਹ, ਅਤੇ ਹੱਥਾਂ ਦੀਆਂ ਬਣਾਈਆਂ ਹੋਈਆਂ ਸਾਰੀਆਂ, ਕੋਈ ਮਸ਼ੀਨੀ ਨਹੀਂ ਇਹ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।